ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਇਹ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਕਰਿਓ ਸਬਸਕ੍ਰਾਈਬ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰਿਓ, ਕਿਉਂਕਿ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲੇ। ਅੱਜ ਪਹੁੰਚ ਚੁੱਕੇ ਹਾਂ ਪਿੰਡ ਖੇਮਕਰਨ ਬਾਰਡਰ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਲੱਗਦੀ ਨੂੰ ਪੱਟੀ। ਠੀਕ ਆ ਜੀ, ਬਾਈ ਰਾਜ ਦੇ ਘਰ ਪਹੁੰਚ ਚੁੱਕੇ ਆ। ਸਾਰੀ ਪ੍ਰੋਪਰ ਜਾਣਕਾਰੀ ਲੈ ਕੇ ਦਿੰਨੇ ਆ ਤੇ ਆਪਣੀ ਨਰਖ ਪਰਖ ਕਰਕੇ ਲੈ ਕੇ ਜਾਇਓ, ਤਸੱਲੀ ਕਰਕੇ। ਆਓ ਕਰੀਏ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ, ਚੜ੍ਹਦੀ।
ਠੀਕ, ਅੱਜ ਫਿਰ ਦੋ ਲੈਂਦੀਆਂ?
ਹਾਂਜੀ ਹਾਂਜੀ।
ਠੀਕ ਆ, ਤੇ ਐਡਰੈਸ ਦੱਸ ਗਏ ਜੀ।
ਐਡਰੈਸ ਪਿੰਡ ਖੇਮਕਰਨ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ। Mobile number?
8699006728।
ਠੀਕ ਹੈ ਜੀ। ਕਿੰਨਵਾਂ ਸੂਆ ਬਾਈ ਜੀ ਆ ਜਿਹੜੀ ਜਰਸੀ?
ਇਹ ਹੈਗੀ ਦੂਜੇ ਸੂਏ ਆ ਜੀ।
ਦੂਜੇ ਸੂਏ। ਕਿੰਨਾ ਕੁ ਦੁੱਧ ਪਾ ਜਾਊਗੀ?
ਦੁੱਧ 13-14 ਲੀਟਰ ਤਾਂ ਪਾ ਹੀ ਜਾਊਗੀ।
ਅੱਛਾ ਜੀ, ਵੱਧ ਵੀ ਕਰ ਸਕਦੀ ਉਹ ਆਪਦੀ ਸਾਂਭ ਦੇ।
ਹਾਂਜੀ ਹਾਂਜੀ। ਵੱਧ ਵੀ ਕਰ ਸਕਦੇ ਆਪਾਂ ਇੰਨੇ ਕੁ ਦੀ, ਚਲੋ
ਠੀਕ ਹੈ, ਖੁੱਲ ਗਈ।
ਅੱਗੋਂ ਸਾਹਿਬ ਦੀਆਂ ਗੱਲਾਂ।
ਹਾਂ ਲਓ ਜੀ ਸੱਜਣੋ, 14 ਕੁ ਕਿਲੋ ਜਿਹੜਾ ਦੁੱਧ ਕਹਿੰਦੇ ਆ ਕਿ ਪਾ ਜਾਊਗੀ, ਕੋਈ 15 ਪਾ ਜੇ 16 ਪਾ ਜੇ, ਗਾਂ ਸਾਂਭਦਾ ਏ। ਬਾਕੀ ਵੈੜ ਦੂਜਾ ਸੂਆ ਸੂਣ ਜਾ ਰਹੀ ਆ। ਸਮਾਂ ਕਿੰਨਾ ਕੁ ਲੈ ਜੂਗੀ ਤੁਹਾਡੇ ਅੰਦਾਜ਼ੇ ਨਾਲ?
ਇਹ ਦੋ ਚਾਰ ਲੈ ਜੂਗੀ ਜੀ।
ਅੱਛਾ,
ਹਾਂਜੀ
ਦਿਨ ਕੋਈ 5 7, 5 ਲੈ ਜੇ, 7 ਲੈ ਜੇ, 4 ਲੈ ਜੇ, ਕਿਉਂਕਿ ਕੋਈ ਡੰਗਰ ਦਾ ਪਤਾ ਨਹੀਂ ਹੁੰਦਾ, ਕੋਈ ਦਿਹਾੜੀ ਵੱਧ ਵੀ ਸੂ ਸਕਦਾ, ਪਹਿਲੋਂ ਵੀ ਤੇ ਮਗਰੋਂ ਵੀ।
ਹਾਂਜੀ ਹਾਂਜੀ।
ਬੰਨ੍ਹ ਇੱਥੇ, ਬੰਨ੍ਹ ਜੀ। ਲਓ ਜੀ, ਬਾਕੀ ਥਣ ਥੁਣ ਬੜਾ ਸੋਹਣਾ ਲੱਗਾ ਸੱਜਣੋ, ਦੇਖ ਸਕਦੇ ਜੀ। ਤੇ ਕੱਲੀ ਕੱਲੀ ਨਾੜ ਹਵਾਨੇ ਦੇ ਜਿਹੜੀ ਦੀਂਹਦੀ ਪਈ, ਦੇਖ ਸਕਦੇ। ਠੀਕ ਆ ਜੀ। ਬਾਕੀ ਹੈਗੀ ਨਵੀਂ ਆ ਹਜੇ, ਠੀਕ ਆ, ਵਾਧੇ ਬੰਦੀ ਆ। ਲਓ ਜੀ, ਤੇ ਬਾਈ ਰਾਜ ਸਿੰਘ ਫਿਰ ਇਹਦਾ ਮੁੱਲ?
ਮੁੱਲ 47,000 ਜੀ।
ਅੱਛਾ,
ਹਾਂ ਨਾ 45 ਦੀ ਦੇ ਦਈਏ।
ਦੋ ਹੋਰ ਛੱਡ ਦਈਏ, 43 ਦੀ ਹੈ, 43,000 ਦੀ।
ਚਲੋ ਛੱਡ ਦਾਂ। ਹਾਂ ਨਾ 43।
ਲਓ ਭਾਈ ਸੱਜਣੋ, 43,000 ਦੀ ਮਿਲ ਜੂਗੀ। ਦੂਜੇ ਨੰਬਰ ਤੇ ਆ ਗਈ ਸੂਈ ਸਵਾਈ, ਹਨਾ? ਉਹ ਵੱਛੀ ਆ ਗਈ ਨਾ।
ਹਾਂਜੀ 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 ਹਾਂਜੀ।
ਅੱਛਾ, ਦੁੱਧ ਕਿੰਨਾ ਪੱਕਾ?
ਦੁੱਧ ਸ਼ਾਹੀ 12 ਕਿਲੋ ਹੋਵੇ ਥੱਲੇ।
ਠੀਕ ਆ, ਖੁੱਲ ਗਏ ਨੂੰ। ਥਣ ਥੁਣ ਇਹਦਾ ਵੀ ਚੰਗਾ ਲੱਗਾ ਹਨਾ। ਲਓ ਜੀ, ਕਿਆ ਬਾਤਾਂ ਹੈ। 12 ਕਿਲੋ ਦੁੱਧ ਤੇ ਸਵਾ 12 ਹੀ ਵੱਜੇ ਜੀ ਸੱਜਣੋ, 12 ਕਿਲੋ ਦੁੱਧ ਤੇ 12 ਹੀ ਵੱਜੇ ਦੁਪਹਿਰ ਦੇ। ਤੇ ਜਿਹੜਾ ਸਮਾਂ ਅਜੇ ਚੁਆਈ ਦਾ 6 ਘੰਟੇ ਲਗਭਗ ਪਿਆ ਜੇ। ਠੀਕ ਆ, ਕੋਈ ਮੇਰਾ ਵੀਰ ਇਹ ਅੰਦਾਜ਼ਾ ਲਾ ਲੇ ਕਿ ਟਾਈਮ ਪਿਆ ਤੇ ਅਡਰ ਕੁਆਲਿਟੀ ਹੋਰ ਕਿੰਨੀ ਕੁ ਬਣ ਜੂਗੀ। ਲਓ ਜੀ, ਬਾਕੀ ਰੰਗ ਢੰਗ ਚੰਗਾ। ਇਹਨੂੰ ਪੀਣ ਦੋ ਪਾਣੀ ਜੀ। ਲਓ ਜੀ, ਕਿਆ ਬਾਤਾਂ ਹੈ। ਤੇ ਮਗਰ ਵੱਛੀ ਆ ਗਈ। ਤੇ ਬਾਈ ਰਾਜ, ਫਿਰ ਇਹਦਾ ਮੁੱਲ?
ਇਹਦਾ ਮੁੱਲ 35,000 ਦੀ।
ਤੇ ਇਹਦੇ ਕਿੰਨਾ ਛੱਡ ਦਈਏ?
33 ਦੀ ਦੇ ਦਈਏ।
ਹੋਰ ਹਜ਼ਾਰ ਨਾ ਛੱਡ ਦਈਏ?
ਹਜ਼ਾਰ ਧੱਕਾ ਹੋ ਜਾਣਾ।
ਨਹੀਂ ਜੋ ਨਹੀਂ ਜਾਣ ਦਈਏ, 32 ਦੀ ਦੇ ਦਈਏ।
ਚਲੋ ਦੇ ਦਿਆਂਗੇ।
ਥਣ ਥੂਣ ਬੜਾ ਸੋਹਣਾ ਲੱਗਾ ਹਨਾ ਇਹਨੂੰ ਵੀ।
ਹਾਂਜੀ ਹਾਂਜੀ।
ਚਵਾਈ ਚੰਗੀ ਹੋਣੀ ਆ।
ਅਗਲਾ ਪਿਛਲਾ ਬਰੋਬਰ।
ਅੱਛਾ, ਵਾਕਈ ਥਾਨ ਬੜੇ ਆ।
ਮਧਾਨੀ ਸੀਲ ਬਰੋਬਰ, ਅਗਲੇ ਨਾਲ ਅਗਲਾ ਬਰੋਬਰ, ਪਿਛਲਾ ਪਿਛਲਾ।
ਹਾਂ, ਲਓ ਭਈ ਸੱਜਣੋ, ਦੋ ਗਾਵਾਂ, ਇੱਕ 43,000 ਦੀ ਤੇ ਇੱਕ ਜਿਹੜੀ 32,000 ਦੀ। ਦੋਵੇਂ ਆਪਣੀ ਨਰਖ ਪਰਖ ਕਰਕੇ ਲੈ ਜਾਓ। ਵਹਿੜਾਂ ਚੰਗੀਆਂ ਜੇ। ਬਾਈ ਰਾਜ ਦੇ ਕੋਲ ਕਿ ਪਿੰਡ ਖੇਮਕਰਨ ਪਹੁੰਚ ਕੇ। ਤੇ ਸਾਡੇ ਵੱਲੋਂ ਭੈਣ ਭਰਾਵਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।